ਕਈ ਲੋਕ ਜਿਹੜੇ ਕਿ ਸ਼ੰਕਾ ਕਰਦੇ ਨੇ ਵੀ ਜਿਹੜੇ ਕਿ ਹੋਲੀ ਆ ਰੰਗਾਂ ਦੇ ਨਾਲ ਮਨਾਈ ਜਾਂਦੀ ਆ, ਪਰ ਹੋਲੀ ਚਿੱਕੜ ਮਿੱਟੀ ਗੰਦ ਨਾਲ ਗੋਹਾ ਸੁੱਟ ਕੇ ਲੋਕ ਮਨਾਉਂਦੇ ਸੀ ਪਹਿਲਿਆਂ ਪੁਰਾਤਨ ਤੋਂ। ਸੋ ਇਹ ਸ਼ੂਦਰਾਂ ਦਾ ਤਿਉਹਾਰ ਮੰਨਿਆ ਜਾਂਦਾ, ਪਰ ਦਸਵੇਂ ਪਾਤਸ਼ਾਹ ਜੀ ਨੇ ਸਤਾਰਾਂ ਸੌ ਇੱਕ ਈਸਵੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਦੀਵਾਨ ਸਜਾਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੇ ਸਿੱਖ ਸ਼ਾਸਤਰਾਂ ਬਸਤਰਾਂ ਨਾਲ ਲੈਸ ਹੋ ਕੇ ਪਹੁੰਚੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੇਸਰ, ਅੰਬੀਰ, ਗੁਲਾਲ, ਮੁਸਕ ਮੁਸਕਪੂਰ, ਕਸਤੂਰੀ ਵਰਗੇ ਸੋਹਣੇ ਸੋਹਣੇ ਖੁਸ਼ਬੂਦਾਰ ਚੰਦਨ ਜਿਹੜੇ ਕਿ ਸਾਰੇ ਪਦਾਰਥ ਆਪਣੇ ਖਜ਼ਾਨੇ ਚੋਂ ਕਢਾਏ। ਦਸਵੇਂ ਪਾਤਸ਼ਾਹ ਜੀ ਨੇ ਕੇਸਰ ਦਾ ਘੋਲ ਤਿਆਰ ਕਰਿਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਲਾਲ ਆਪਣੇ ਹੱਥਾਂ ਦੇ ਨਾਲ ਭਾਈ ਦਇਆ ਸਿੰਘ ਤੇ ਲਾਇਆ। ਫਿਰ ਭਾਈ ਦਇਆ ਸਿੰਘ ਨੇ ਦਸਵੇਂ ਪਾਤਸ਼ਾਹ ਤੇ ਲਾਇਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੇਸਰ ਦੀਆਂ ਪਿਚਕਾਰੀਆਂ ਭਰ ਭਰ ਕੇ ਭਾਈ ਨੰਦ ਲਾਲ ਨੇ ਆਪਣੀ ਗਜ਼ਲ 'ਚ ਦੱਸਿਆ ਵੀ ਸੰਗਤ ਤੇ ਮਾਰੀਆਂ, ਸੰਗਤ ਮੂਹਰੇ ਹੋ ਹੋ ਕੇ ਆਪਣੇ ਪਰ ਛਿੱਟੇ ਪਾਉਂਦੀ ਹੈ ਦਸਵੇਂ ਪਾਤਸ਼ਾਹ ਦੇ ਹੱਥਾਂ ਦੇ ਹੱਥਾਂ ਦੇ ਨਾਲ ਵੀ ਸਾਡਾ ਜੀਵਨ ਸਫਲ ਹੋ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਬੇ ਕੁਚਲੇ ਇਹ ਭਾਰਤ ਦੇ ਨੀਵੇਂ ਲੋਕਾਂ ਦੇ ਜੀਵਨ ਦੇ ਵਿੱਚ ਰੰਗ ਬਖੇਰੇ ਔਰ ਸਾਰੇ ਹੀ ਜਿਹੜਾ ਕਿ ਸਿੱਖਾਂ ਦੇ ਮੁੱਖ ਲਾਲੋ ਲਾਲ ਹੋ ਗਏ, ਕੋਈ ਵੀ ਪਛਾਣਿਆ ਨਹੀਂ ਜਾਂਦਾ। ਭਾਈ ਨੰਦ ਲਾਲ ਕਹਿੰਦਾ ਧਰਤੀ ਵੀ ਲਾਲ ਹੋ ਗਈ, ਅਸਮਾਨ ਵੀ ਲਾਲ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਲਾਲੋ ਲਾਲ ਕਰਤਾ। ਇਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੇ ਉੱਤੇ ਬਾਅਦ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜੇ ਤੇ ਚੜ੍ਹ ਕੇ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਮਹੱਲਾ ਕੱਢਿਆ।